ਇੰਨੇ ਵੱਡੇ ਗਰੁੱਪ ਦੇ ਮਾਲਕ ਹੋਣ ਦੇ ਬਾਵਜੂਦ ਭਾਰਤ ਦੇ ਸਭ ਤੋਂ ਅਮੀਰ ਵਿਅਕਤੀ ਕਿਉਂ ਨਹੀਂ ਬਣੇ ਰਤਨ ਟਾਟਾ? ਟਾਟਾ ਸਮੂਹ, ਜਿਸ ਦੇ ਵਿੱਚ ਸੌ ਤੋਂ ਵੱਧ ਕੰਪਨੀਆਂ ਸ਼ਾਮਿਲ ਹਨ, ਸੂਈ ਤੋਂ ਲੈ ਕੇ ਸਟੀਲ ਤੱਕ, ਚਾਹ ਤੋਂ ਲੈ ਕੇ ਹਵਾਈ ਜਹਾਜ਼ ਤੱਕ, ਹਰ ਚੀਜ਼ ਦਾ ਵਪਾਰ ਟਾਟਾ ਗਰੁੱਪ ਕਰਦੀ ਹੈ। ਫਿਰ ਵੀ I I F L Wealth Hurun India ਵਿੱਚ ਲਿਸਟ ਦੋ ਹਜ਼ਾਰ ਬਾਈ ਦੇ ਅਨੁਸਾਰ ਰਤਨ ਟਾਟਾ ਦੀ ਕੁੱਲ ਜਾਇਦਾਦ ਸਿਰਫ ਅਠੱਤੀ ਸੌ ਕਰੋੜ ਰੁਪਏ ਹੈ। ਉਹ ਇਸ ਸੂਚੀ ਦੇ ਵਿੱਚ ਚਾਰ ਸੌ ਇੱਕੀਵੇਂ ਸਥਾਨ ਤੇ ਆਏ ਹਨ। ਰਤਨ ਟਾਟਾ ਦਾ ਜਨਮ ਅਠਾਈ ਦਸੰਬਰ ਉੱਨੀ ਸੌ ਸੈਂਤੀ ਨੂੰ ਹੋਇਆ ਸੀ। ਜਦੋਂ ਤੁਸੀਂ ਇਤਿਹਾਸ ਦਾ ਪੰਨਾ ਪਲਟਦੇ ਹੋ ਤਾਂ ਤੁਹਾਨੂੰ ਪਤਾ ਲੱਗਦਾ ਹੈ ਕਿ ਰਤਨ ਟਾਟਾ ਨੇ I B M ਦੀ ਨੌਕਰੀ ਨੂੰ ਠੁਕਰਾ ਕੇ ਉੱਨੀ ਸੌ ਇਕਾਹਠ ਦੇ ਵਿੱਚ ਟਾਟਾ ਗਰੁੱਪ ਦੇ ਨਾਲ ਆਪਣਾ ਕਰੀਅਰ ਸ਼ੁਰੂ ਕੀਤਾ ਸੀ ਅਤੇ ਇਹ ਸ਼ੁਰੂਆਤ ਅਜਿਹੀ ਸੀ ਕਿ ਇਸਨੇ ਟਾਟਾ ਗਰੁੱਪ ਨੂੰ ਦੁਨੀਆ ਦੀ ਸਭ ਤੋਂ ਮਹਾਨ ਕੰਪਨੀਆਂ ਦੇ ਵਿੱਚ ਇੱਕ ਬਣਾ ਦਿੱਤਾ ਹੈ। ਰਤਨ ਟਾਟਾ ਰਤਨ ਟਾਟਾ ਇੱਕ ਅਜਿਹਾ ਨਾਮ ਹੈ ਜੋ ਕਿ ਜਿਸ ਨੂੰ ਹੁਣ ਤੱਕ ਕਾਫੀ ਪ੍ਰਸਿੱਧੀ ਮਿਲੀ ਹੈ। ਉਹਨਾਂ ਨੇ ਕੰਪਨੀ ਅਤੇ ਦੇਸ਼ ਦੇ ਲਈ ਕਾਫੀ ਦੌਲਤ ਵੀ ਕਮਾਈ ਹੈ, ਪਰ ਉਹ ਕਦੇ ਵੀ ਭਾਰਤ ਦੇ ਸਭ ਤੋਂ ਅਮੀਰ ਉਦਯੋਗਪਤੀ ਨਾ ਬਣ ਸਕੇ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਅਜਿਹਾ ਕਿਉਂ ਹੈ? ਭਾਰਤ ਦੀ ਸਭ ਤੋਂ ਵੱਡੀ ਕੀਮਤੀ ਕੰਪਨੀ ਦੇ ਮਾਲਕ ਰਤਨ ਟਾਟਾ ਦੇਸ਼ ਦਾ ਸਭ ਤੋਂ ਅਮੀਰ ਆਦਮੀ ਕਿਉਂ ਨਹੀਂ ਬਣ ਸਕੇ? ਆਓ ਤੁਹਾਨੂੰ ਦੱਸਦੇ ਹਾਂ ਕਿ ਟਾਟਾ ਸਮੂਹ, ਜਿਸ ਦੇ ਵਿੱਚ ਸੌ ਤੋਂ ਵੱਧ ਕੰਪਨੀਆਂ ਸ਼ਾਮਿਲ ਹਨ, ਸੂਈ ਤੋਂ ਸਟੀਲ ਤੱਕ, ਹਵਾਈ ਜਹਾਜ਼ ਤੋਂ ਲੈ ਕੇ ਹਰ ਚੀਜ਼ ਇਸ ਦਾ ਵਪਾਰ ਕਰਦੀ ਹੈ, ਹਰ ਚੀਜ਼ ਦਾ ਵਪਾਰ ਕਰਦੀ ਹੈ, ਫਿਰ ਵੀ I I F L group ਦੇ ਅਕੋਰਡਿੰਗ ਦੋ ਹਜ਼ਾਰ ਪੱਚੀ ਦੇ ਵਿੱਚ ਰਤਨ ਟਾਟਾ ਨੂੰ ਇਹ ਜਿਹੜਾ ਅਵਾਰਡ ਹੈ, ਨਹੀਂ ਮਿਲਿਆ। ਦਰਅਸਲ ਰਤਨ ਟਾਟਾ ਦੇ ਨਾਂ ਤੇ ਕੋਈ ਜਾਇਦਾਦ ਨਾ ਹੋਣ ਦਾ ਮੁੱਖ ਕਾਰਨ ਸਮਾਜ ਸੇਵੀ ਪ੍ਰਤੀ ਉਹਨਾਂ ਦਾ ਸਮਰਪਣ ਹੈ। ਸਮਾਜ ਦੇ ਪ੍ਰਤੀ ਉਹ ਹਮੇਸ਼ਾ ਹੀ ਜਾਗਰੂਕ ਰਹੇ ਹਨ। ਟਾਟਾ ਸਮੂਹ ਦੀਆਂ ਜ਼ਿਆਦਾਤਰ ਜਾਇਦਾਦਾਂ ਟਾਟਾ ਸੰਸ ਕੋਲ ਹਨ, ਜੋ ਕਿ ਸਮੂਹ ਦੀ ਮੁੱਖ ਨਿਵੇਸ਼ ਹੋਲਡਿੰਗ ਕੰਪਨੀ ਹੈ। ਟਾਟਾ ਸੰਸ ਦੇ ਮੁਨਾਫਿਆਂ ਦਾ ਇੱਕ ਵੱਡਾ ਹਿੱਸਾ ਟਾਟਾ ਟਰਸਟ ਨੂੰ ਦਿੱਤਾ ਜਾਂਦਾ ਹੈ, ਜੋ ਕਿ ਚੈਰੀਟੇਬਲ ਕੰਮਾਂ ਦੇ ਵਿੱਚ, ਜਿਵੇਂ ਕਿ ਸਿਹਤ, ਸਿੱਖਿਆ, ਰੁਜ਼ਗਾਰ ਅਤੇ ਸੱਭਿਆਚਾਰਕ ਤਰੱਕੀ ਦੇ ਉੱਤੇ ਕੇਂਦਰਿਤ ਹੈ। ਇਹੀ ਵਜ੍ਹਾ ਹੈ ਕਿ ਰਤਨ ਟਾਟਾ ਅੱਜ ਵੀ ਆਪਣੇ ਸਾਰੇ ਜਾਇਦਾਦਾਂ ਨੂੰ ਮਿਲਾ ਕੇ ਵੀ ਦੁਨੀਆ ਦੇ ਪਹਿਲੇ ਉਦਯੋਗਪਤੀ ਨਹੀਂ ਬਣ ਸਕੇ, ਕਿਉਂਕਿ ਰਤਨ ਟਾਟਾ ਜ਼ਿਆਦਾਤਰ ਚੈਰੀਟੇਬਲ ਕੰਮ ਕਰਦੇ ਸਨ।